ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਿੰਪਲ ਜਿਹੜੀ ਨਾਰਮਲ ਸਲਵਾਰ ਹੁੰਦੀ ਆ, ਆਪਾਂ ਆਮ ਪਾਉਣੇ ਆਂਗੇ, ਉਸ ਦੀ ਕਟਿੰਗ ਦੱਸਾਂਗੇ। ਦੇਖੋ ਜੀ, ਇਹ ਮੈਚਿੰਗ ਸੂਟ ਆ, ਇਹਦੀ ਕੁੜਤੀ ਦੀ ਕਟਿੰਗ ਆਪਾਂ ਤੁਹਾਨੂੰ ਪਿੱਛੇ ਵੀਡੀਓ ਦੇ ਵਿੱਚ ਵੀਡੀਓ ਪਾਈ ਸੀਗੀ, ਉਹ ਤੁਸੀਂ ਕੁੜਤੀ ਦੀ ਕਟਿੰਗ ਦੇਖ ਸਕਦੇ ਹੋ। ਦੇਖੋ, ਇਹਦੀ ਸਲਵਾਰ ਦੀ ਲੰਬਾਈ ਹੈਗੀ ਆ 38 ਇੰਚ ਤਿਆਰ, 38। ਜਿੰਨੀ ਵੀ ਕਿਸੇ ਵੀ ਸਾਈਜ਼ ਦੀ ਸਲਵਾਰ ਆ, ਦੇਖੋ ਜੀ, ਜਿੰਨੀ ਵੀ ਤੁਹਾਡੀ ਸਲਵਾਰ ਦੀ ਲੈਂਥ ਰੈਡੀ ਹੈਗੀ, ਤੁਸੀਂ ਉਹਦੇ ਵਿੱਚੋਂ ਜਿੰਨੀ ਇੰਚ ਦੀ ਬੈਲਟ ਪਾਉਣੀ ਆ, ਓਨਾ ਮਾਈਨਸ ਕਰ ਦੇਣਾ। ਜਿੱਦਾਂ ਦੇਖੋ ਜੀ, ਮੈਂ ਬੈਲਟ 4 ਇੰਚ ਦੀ ਪਾਉਣੀ ਹੁੰਨੀ ਆ, ਆਪਾਂ 38 ਦੇ ਵਿੱਚੋਂ 4 ਇੰਚ ਮਾਈਨਸ ਕਰ ਦੇਣਾ, ਪਿੱਛੇ ਰਹਿ ਗਿਆ 34 ਇੰਚ। 34 ਇੰਚ ਦੇ ਵਿੱਚ ਆਪਾਂ 2 ਇੰਚ ਪਲੱਸ ਕਰਨਾ ਗਾ। ਉਹ ਕਾਹਦਾ ਪਲੱਸ ਕਰਨਾ? ਦੇਖੋ ਜੀ, ਇੱਕ ਤਾਂ ਆਪਾਂ 1 ਇੰਚ ਦੀ ਪਾਵਾਂਗੇ ਉੱਪਰ ਕਾਟ, ਤਾਂ ਕਿ ਜਿਹੜੀ ਆਪਣੀ ਸਲਵਾਰ ਦੇ ਪੌਂਚੇ ਨੇ, ਸਲਵਾਰ ਦੇ ਪੱਲੇ ਪੌਂਚਿਆਂ ਤੇ ਡਿੱਗਣ ਨਾ, ਤੇ ਇੱਕ ਅੱਧਾ ਇੰਚ ਵਲਾਂ ਚ ਆਊਗਾ ਕੱਪੜਾ, ਅੱਧਾ ਇੰਚ ਆਪਣਾ ਨੀਚੇ ਪੌਂਚਿਆਂ ਦੇ ਵਿੱਚ। ਆਪਾਂ 2 ਇੰਚ ਪੱਲਿਆਂ ਦੇ ਵਿੱਚ, ਕੁੰਦੇ ਹੋ ਗਏ, ਪੱਲੇ ਹੋ ਗਏ, ਆਪਾਂ ਐਕਸਟਰਾ ਕੱਟਣਾ ਹੁੰਦਾ ਹੈਗਾ। ਆ ਲਓ ਜੀ, ਇਸ ਤਰ੍ਹਾਂ ਕੱਪੜਾ ਵਿਛਾ ਲੈਣਾ ਆਪਾਂ। ਐਸ ਕੱਪੜਾ ਵਿਛਾਉਣ ਤੋਂ ਬਾਅਦ ਦੇਖੋ ਜੀ, ਜਿੰਨੀ ਵੀ ਮਤਲਬ ਕਿ ਇਹ ਜਿੱਦਾਂ ਕੱਪੜਾ ਕਈ ਵਾਰੀ ਨਾ ਇਹ ਸਲਵਾਰ ਦੀ ਲੰਬਾਈ ਜ਼ਿਆਦਾ 38 ਇੰਚ, ਕਿਉਂਕਿ ਆਮ ਸਲਵਾਰ ਹੁੰਦੀ ਆ 35 37 ਇੰਚ ਤਿਆਰ ਹੁੰਦੀ ਹੈਗੀ ਸਲਵਾਰ, ਇਹਨਾਂ ਦੀ ਲੰਬਾਈ ਜ਼ਿਆਦਾ ਆ 38 ਇੰਚ। ਆਪਾਂ ਜੇ ਦੂਸਰੇ ਲੋਟ ਪੱਲੇ ਕੱਢ ਕੇ, ਕੱਲੇ ਪੱਲੇ ਕੱਢ ਕੇ ਕਟਿੰਗ ਕਰਦੇ ਆਂਗੇ, ਤਾਂ ਆਪਣੇ ਪਿੱਛੇ ਨਾ ਕੱਪੜਾ ਘਟਦਾ ਗਾ। ਆਪਾਂ ਇਹਦੀ ਕਟਿੰਗ ਕਿੱਦਾਂ ਕਰਾਂਗੇ? ਆਪਾਂ ਸਾਰਾ ਕੁਝ ਵਿੱਚ ਹੀ ਕਟਿੰਗ ਕਰਾਂਗੇ, ਬਹੁਤ ਸੋਹਣੀ ਆਮ ਨਾਰਮਲ ਪਾਉਣ ਵਾਲੀ। ਮੇਰਾ ਨਾ ਕੱਲ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ, "ਦੀਦੀ, ਸਿੰਪਲ ਸਲਵਾਰ ਦੀ ਕਟਿੰਗ ਦੱਸੋ ਜੀ।" ਇਹ ਬਿਲਕੁਲ ਸਿੰਪਲ ਸਲਵਾਰ ਦੀ ਕਟਿੰਗ ਆ ਜਿਹੜੀ ਆਪਾਂ ਨਾਰਮਲ ਪਾਉਣੇ ਆਂਗੇ। ਜਿੰਨੇ ਤੁਸੀਂ ਨਾ ਸਲਵਾਰ ਦੇ ਪੱਲੇ ਤਿਆਰ ਰੱਖਣੇ ਨੇ, ਓਨਾ ਤੁਸੀਂ ਨਾ ਕੱਪੜਾ ਇਦਾਂ ਫੋਲਡ ਕਰ ਲੈਣਾ ਇਸ ਤਰ੍ਹਾਂ। ਦੇਖੋ, ਆਪਾਂ ਨਾ ਸਲਵਾਰ ਦੇ ਪੱਲੇ ਪਾਏ ਨੇ, ਆ ਦੇਖੋ ਜੀ, 7 ਇੰਚ ਨੇ, 7 ਪਲੱਸ 7 14 ਹੋ ਗਏ ਜਦੋਂ ਆਪਾਂ ਖੋਲਾਂਗੇ, ਤੇ 7 ਇੰਚ ਨੇ। ਇਹਨਾਂ ਨੇ ਬਣਨ ਤੋਂ ਬਾਅਦ ਅੱਧਾ ਇੰਚ ਉਧਰ ਸਲਾਈ ਚੋਂ, ਅੱਧਾ ਇੰਚ ਉਧਰ, ਇਹਨਾਂ ਨੇ 6 ਇੰਚ ਤਿਆਰ ਰਹਿ ਜਾਣਾ। ਜਿਹੜਾ ਇਹਨਾਂ ਦਾ ਪੌਂਚਾ ਗਾ, ਪੌਂਚਾ ਹੈਗਾ ਦੇਖੋ ਜੀ ਇਹਨਾਂ ਦਾ 8 ਇੰਚ। ਬਾਕੀ ਆਪਾਂ ਪਾਵਾਂਗੇ ਜੀ ਕੁੰਦੇ, ਜਿਨ੍ਹਾਂ ਨੂੰ ਕੁੰਦੇ ਵੀ ਕਹਿ ਦਿੰਦੇ ਨੇ, ਕਲੀਆਂ ਵੀ ਕਹਿ ਦਿੰਦੇ ਨੇ। ਇਸ ਤਰ੍ਹਾਂ ਦੇਖੋ, ਆਪਾਂ ਨਾ ਸਲਵਾਰ ਦੇ ਪੱਲੇ ਐਦਾਂ ਫੋਲਡ ਕੀਤੇ ਨੇ, ਐਦਾਂ, ਇਹ ਐਦਾਂ ਐਦਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਰੱਖ ਲੈਣਾ। ਜਿੰਨੇ ਤੁਸੀਂ ਨਾ ਸਲਵਾਰ ਦੇ ਪੱਲੇ ਪਾਉਣੇ ਨੇ, ਜਿੰਨੇ ਇੰਚ, ਦੇਖੋ ਜਿੱਦਾਂ ਆਪਾਂ ਜਿੰਨੀ ਪ੍ਰੋਪਰ ਸਲਵਾਰ ਤਿਆਰ ਸੀ ਆਪਣੀ, ਉਹਦੇ ਵਿੱਚੋਂ ਆਪਾਂ 4 ਇੰਚ ਮਾਈਨਸ ਕੀਤਾ, ਆਪਣਾ 34 ਇੰਚ ਰਹਿ ਗਿਆ।
34 ਇੰਚ ਰਹਿ ਗਿਆ, 2 ਇੰਚ ਆਪਾਂ ਉਹਦੇ ਵਿੱਚ ਪਲੱਸ ਕਰਨਾ। ਆਪਾਂ 37 ਇੰਚ ਤੇ ਕਟਿੰਗ ਕਰਨੀ ਆ, 36 ਇੰਚ ਤੇ, ਠੀਕ ਹੈ ਜੀ। 37 ਇੰਚ ਤੇ ਕਟਿੰਗ ਕਰਨ ਤੋਂ ਬਾਅਦ ਆਪਾਂ ਜਿਹੜੀ ਆਸਣ ਆਗਾ, ਉਹ ਦੇਖੋ ਉੱਪਰ 9.5 ਇੰਚ ਆਪਾਂ ਆਸਣ ਰੱਖਣਾਗਾ, ਠੀਕ ਹੈ ਜੀ। 9.5 ਇੰਚ, 9.5 ਇੰਚ ਆਸਣ ਰੱਖ ਲਿਆ। ਤੇ ਇੱਥੇ ਆਪਾਂ ਜਿਹੜਾ ਪੌਂਚਿਆਂ ਦੇ ਵਿੱਚ ਕੱਪੜਾ ਐਡ ਹੋਊਗਾ, ਦੇਖੋ ਇਸ ਤਰ੍ਹਾਂ, ਆ ਦੇਖੋ 2.5-3 ਇੰਚ ਤੁਸੀਂ ਰੱਖ ਸਕਦੇ ਹੋ ਆਰਾਮ ਨਾਲ। ਇਹਨਾਂ ਦਾ ਪੌਂਚਾ ਹੈਗਾ 8 ਇੰਚ ਤਿਆਰ, ਬਾਕੀ ਆਪਣਾ ਐਕਸਟਰਾ ਕੱਪੜਾ ਸਲਾਈਆਂ ਚ ਆਊਗਾ। 3 ਇੰਚ ਆਪਾਂ ਇੱਥੇ ਰੱਖ ਲਿਆ, ਠੀਕ ਆ ਜੀ। ਆਹ ਹੋ ਗਿਆ ਆਪਣਾ ਆਸਣ। ਜਿਹੜਾ ਆਹ ਵਾਲਾ ਕੱਪੜਾ ਇਹ ਡਬਲ ਤਹਿ ਚ ਪਿਆ, ਦੇਖੋ ਇਹ 13 ਇੰਚ ਆ। ਜਦੋਂ ਆਪਾਂ ਇਹਨੂੰ ਖੋਲਾਂਗੇ ਨਾ 26 ਇੰਚ ਬਣ ਜਾਣਾ, ਕਿਉਂਕਿ ਇਹ ਡਬਲ ਤਹਿ ਚ ਪਿਆ। 24 ਇੰਚ ਇਹਨਾਂ ਦੀ ਬੈਲਟ ਤਿਆਰ ਆ, 20 ਇੰਚ ਇਹਨਾਂ ਦੀ ਕਮੀਜ਼ ਦਾ ਹਿੱਪ ਦਾ ਸਾਈਜ਼ ਆ, 20 ਚ 4 ਇੰਚ ਪਲੱਸ ਕੀਤਾ, 24 ਇੰਚ ਇਹਨਾਂ ਦੀ ਬੈਲਟ ਆ। ਦੇਖੋ ਜੀ, ਆਹ ਬੈਲਟ ਦਾ ਕੱਪੜਾ ਹੋ ਗਿਆ ਤੇ ਜਿਹੜਾ ਉੱਪਰ ਕੱਪੜਾ ਆਹ ਵਾਲਾ ਬਚਿਆ, ਇਹ ਹੋ ਗਿਆ ਜੀ ਆਪਣਾ ਪੌਂਚਿਆਂ ਦਾ ਕੱਪੜਾ। ਹੁਣ ਆਪਾਂ ਦੇਖੋ ਜੀ ਕੀ ਕਰਨਾ, ਹੁਣ ਆਪਾਂ ਨਾ ਉਲਟ ਸਾਈਡ ਜਾਣਾਗਾ, ਠੀਕ ਆ, ਇਹਦੇ ਦੂਸਰੇ ਪਾਸੇ ਦੇਖੋ ਇਧਰਲੀ ਸਾਈਡ ਐਦਾਂ ਤਿਰਸਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਦੀਦੀ ਤਿਰਸਾ ਨਹੀਂ ਤਿਰਛਾ ਹੁੰਦਾ ਜੀ, ਹੁਣ ਆਪਾਂ ਛੱਛਾ ਯੂਜ਼ ਕਰਿਆ ਕਰਾਂਗੇ, ਤਿਰਛਾ। ਤਿਰਛਾ ਦੇਖੋ ਇਹ ਤੋਂ ਇਧਰਲੀ ਸਾਈਡ, ਠੀਕ ਆ ਜੀ, ਆਪਾਂ ਜਾਣਾ, ਆਪਾਂ ਇੱਥੇ 9.5 ਇੰਚ ਆਸਣ ਰੱਖਣਾਗਾ, 9.5 ਇੰਚ ਆਸਣ ਤੇ 3 ਇੰਚ ਇਧਰੋਂ ਜੀ ਆਪਾਂ ਉਹੀ ਪੌਂਚੇ ਦਾ ਨਿਸ਼ਾਨ ਲਾਉਣਾ, ਠੀਕ ਆ ਜੀ। ਉੱਪਰ ਆਪਾਂ 36 ਇੰਚ ਰੱਖਿਆ ਸੀ ਸਲਵਾਰ ਦਾ ਕੱਪੜਾ। ਆ ਲਓ ਜੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੇਖੋ ਲਾਈਨ ਬਣਾ ਲੈਣੀ ਆ। ਇਹ ਆ ਲਓ ਜੀ, ਆ ਬਣ ਗਈ। ਹੁਣ ਆਪਾਂ ਆਹ ਵਾਲੇ ਪੁਆਇੰਟ ਨੂੰ ਦੂਸਰੇ ਪੁਆਇੰਟ ਦੇ ਨਾਲ ਐਦਾਂ ਮਿਲਾ ਲੈਣਾ। ਐਦਾਂ ਇੰਚੀ ਟੇਪ ਨੂੰ ਨਾ ਸਿੱਧਾ ਨਹੀਂ ਰੱਖਣਾ, ਐਦਾਂ ਰੱਖ ਕੇ ਇੱਕ ਵਾਰੀ ਉੱਪਰ। ਆਹ ਦੇਖੋ ਜੀ, ਆਹ ਨੇ ਆਪਣੇ ਸਲਵਾਰ ਦੇ ਪੱਲੇ ਤੇ ਆਹ ਨੇ ਆਪਾਂ ਕੁੰਦੇ ਕਹਿ ਲੈਂਦੇ ਆ, ਚਾਹੇ ਕਲੀਆਂ ਕਹਿ ਲਓ, ਦੋ ਕਲੀਆਂ ਕੁੰਦੇ ਆ ਸੀ, ਦੋ ਆ ਸੀ। ਆਹ ਵਾਲਾ ਕੱਪੜਾ ਲੱਗ ਜਾਣਾ ਆਪਣਾ ਪੌਂਚਿਆਂ ਦੇ ਨੀਚੇ ਤੇ ਆਹ ਹੋ ਗਈ ਆਪਣੀ ਬੈਲਟ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ। ਇਸ ਤਰ੍ਹਾਂ ਦੇਖੋ ਜੀ ਆਪਾਂ ਇਹਦੀ ਕਰ ਲੈਣੀ ਆਗੀ ਕਟਿੰਗ। ਆਹ ਹੋ ਗਿਆ ਆਪਣਾ ਪੌਂਚੇ ਵਾਲੇ ਕੱਪੜੇ ਦੀ ਕਟਿੰਗ। ਤੇ ਆਹ ਵਾਲਾ ਕੱਪੜਾ ਨਾ ਸਿਲਾਈ 'ਚ ਫਿਰ ਪ੍ਰੋਬਲਮ ਆਉਂਦੀ ਹੈ, ਇੱਥੋਂ ਨਾ ਆਸਣ ਕੋਲੋਂ ਆਪਾਂ ਆਹ ਵਾਲਾ ਕੱਪੜਾ ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ ਹੈਗੀ ਇਸ ਤਰ੍ਹਾਂ। ਇਹਦੇ ਵਿੱਚ ਵੀ ਜੋੜ ਪਾ ਕੇ ਜੀ ਪੌਂਚਿਆਂ ਦੇ ਨੀਚੇ ਲੱਗ ਸਕਦਾ। ਜੇ ਤੁਸੀਂ ਜਿਹੜਾ ਉਹ ਕੱਪੜਾ ਉੱਪਰ ਬਚਿਆ, ਜੇ ਤੁਸੀਂ ਇਹਦਾ ਕਈ ਵਾਰੀ ਕਮੀਜ਼ ਦੇ ਵਿੱਚ ਬਾਹਾਂ ਤੇ ਪੱਟੀ ਲਾ ਕੇ ਡਿਜ਼ਾਈਨ ਵਗੈਰਾ ਬਣਾਉਣਾ ਹੋਵੇ। ਆ ਲਓ ਜੀ, ਆ ਲਓ ਜੀ, ਸਲਵਾਰ ਆਪਣੀ ਬਣੀ ਬਣਾਈ ਤਿਆਰ ਆ ਗਈ। ਬਹੁਤ ਹੀ ਆਸਾਨੀ ਦੇ ਨਾਲ ਹੋ ਜਾਂਦੀ ਹੈ ਇਸ ਦੀ ਸਟਿਚਿੰਗ।
ਹਾਂਜੀ, ਆਹ ਹੁਣ ਦੇਖੋ, ਆਹ ਵਾਲਾ ਕੱਪੜਾ ਹੋਗਾ ਆਪਣਾ ਪੌਂਚਿਆਂ ਦਾ, ਇੱਥੋਂ ਕਟਿੰਗ ਕਰਕੇ ਇਹਦੇ ਦੋ ਪੀਸ ਬਣ ਜਾਣਗੇ। ਤੇ ਜਿਹੜਾ ਆਹ ਵਾਲਾ ਕੱਪੜਾ ਦੇਖੋ, ਇੱਥੋਂ ਲਿਆ ਇਹ, ਇਹਨੂੰ ਆਪਾਂ ਇਹ ਐਦਾਂ ਫੋਲਡ ਕਰਨਾ। ਐਦਾਂ ਫੋਲਡ ਕਰਕੇ ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਹੈ। ਆਪਣੀ ਬਣੀ ਬਣਾਈ ਬੈਲਟ ਰੈਡੀ ਹੈ ਜੀ। ਆਹ ਲਓ। 27 ਇੰਚ ਆ, ਆਪਾਂ 24 ਇੰਚ ਬੈਲਟ ਤਿਆਰ ਰੱਖਣੀ ਆ। ਬਾਕੀ ਕੱਪੜੇ ਦੀ ਕਰ ਦੇਣੀ ਆਗੀ ਕਟਿੰਗ। ਇੱਧਰ ਨੂੰ ਹੈਗੀ ਆ ਜੀ 7.5 ਇੰਚ ਬੈਲਟ ਦੀ ਲੰਬਾਈ, ਠੀਕ ਹੈ ਜੀ। ਆ ਦੇਖੋ, ਹੁਣ ਆਪਣਾ ਆਹ ਵਾਲੇ ਕੱਪੜੇ ਨੇ, ਆਪਾਂ ਸਿਰਫ ਇੱਕ ਆਹ ਸਿਲਾਈ ਪਾਉਣੀ ਹੈ ਇਹਦੇ ਵਿੱਚ ਐਦਾਂ। ਇਹ ਵਾਲੀ ਸਿਲਾਈ ਪਾ ਕੇ ਜਿਹੜੀ ਆਪਣੀ ਤੁਸੀਂ ਜਿਹੜੀ ਦੂਸਰੀ ਸਿਲਾਈ ਦੇਖੋ, ਮੈਂ ਤਾਂ ਲਗਾਉਂਦੀ ਨਹੀਂ ਹੁੰਦੀ। ਜੇ ਮੇਰੀ ਕਿਸੇ ਭੈਣ ਨੂੰ ਹੋਵੇ ਵੀ ਇੱਕ ਪਾਸੇ ਸਿਲਾਈ ਆ, ਤਾਂ ਤੁਸੀਂ ਬਿਨਾਂ ਕਟਿੰਗ ਕੀਤੇ ਐਦਾਂ ਕੱਪੜੇ ਨੂੰ ਫੜ ਕੇ ਤੁਸੀਂ ਇੱਥੇ ਸਿਲਾਈ ਲਾ ਸਕਦੇ ਹੋ, ਪਹਿਲਾਂ ਨਿਸ਼ਾਨੀਆਂ ਲਾ ਕੇ। ਹੁਣ ਦੇਖੋ, ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਉਹਨਾਂ ਦੇ ਸਲਵਾਰ ਦੇ ਪੱਲੇ ਪੌਂਚਿਆਂ ਤੇ ਡਿੱਗਦੇ ਨੇ। ਆਹ ਦੇਖੋ ਜੀ, ਆਹ ਨੇ ਆਪਣੇ ਸਲਵਾਰ ਦੇ ਪੱਲੇ। ਕਈ ਇਲਾਕਿਆਂ 'ਚ ਪੱਟ ਵੀ ਕਹਿ ਲੈਂਦੇ ਆ ਤੇ ਪੱਲੇ ਵੀ ਕਹਿ ਦਿੰਦੇ ਨੇ। ਇੱਥੇ ਆਪਾਂ 1 ਇੰਚ ਦੀ ਕਾਟ ਪਾਉਣੀ ਆ। ਦੇਖੋ ਜੀ, ਇੱਥੇ ਇਸ ਤਰ੍ਹਾਂ। ਇਹ ਕਾਟ ਪਾਉਣੀ ਕਿੱਦਾਂ ਗੀ? ਇਹ ਆਪਾਂ ਸਲਾਈਆਂ ਤੋਂ ਦੂਰ ਰੱਖਣੀ ਆ, ਸਿਰਫ ਪੱਲਿਆਂ ਪੱਲਿਆਂ 'ਚ ਹੀ ਪਾਉਣੀ ਆ। ਇਹ ਇਸ ਤਰ੍ਹਾਂ ਤਿਰਛੀ ਕਾਟ ਪੈ ਜਾਂਦੀ ਹੈ ਇਹ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਤੁਹਾਡੇ ਜਿਹੜੇ ਸਲਵਾਰ ਦੇ ਪੱਲੇ ਨੇ, ਉਹ ਪੌਂਚਿਆਂ ਤੇ ਨਹੀਂ ਡਿੱਗਦੇ। ਜਿਹੜੀ ਵਰਕ ਕੀਤਾ ਹੁੰਦਾ ਨਾ ਜਿਹੜੇ ਪੌਂਚਿਆਂ ਤੇ, ਉਹ ਸਲਵਾਰ ਦੇ ਵਿੱਚ ਤਾਂ ਜੀ ਇਹ ਕਾਟ ਜ਼ਰੂਰ ਪਾਉਣੀ ਚਾਹੀਦੀ ਹੈ। ਨਹੀਂ ਜਦੋਂ ਸਲਵਾਰ ਦੇ ਪੱਲੇ ਪੌਂਚਿਆਂ ਤੇ ਡਿੱਗਦੇ ਨੇ ਨਾ, ਤਾਂ ਆਪਣਾ ਸਾਰਾ ਵਰਕ ਲੁਕ ਜਾਂਦਾ। ਆਹ ਹੋ ਗਈ ਦੇਖੋ ਜੀ ਆਪਣੀ ਸਿੰਪਲ ਸਲਵਾਰ ਦੀ ਕਟਿੰਗ। ਇਸ ਤਰ੍ਹਾਂ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਸਿੰਪਲ ਸਲਵਾਰ ਦੀ ਕਟਿੰਗ ਕਰ ਸਕਦੇ ਆਂਗੇ। ਸਟਿਚਿੰਗ ਦੀ ਵੀਡੀਓ, ਵਲ ਕਿੱਦਾਂ ਪਾਉਣੇ ਨੇ, ਉਹ ਵੀਡੀਓ ਵੀ ਆਪਣੀ ਦੇਖੋ ਚੈਨਲ ਤੇ ਪਾਈ ਹੋਈ ਹੈਗੀ। ਆਹ ਹੋ ਗਈ ਦੇਖੋ ਜੀ ਬੈਲਟ ਤੇ ਆਹ ਹੋ ਗਿਆ ਆਪਣਾ ਪੌਂਚਿਆਂ ਦਾ ਕੱਪੜਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।